ਜਿਹੜੀ ਅਨਾਰਾਂ ਦੀ ਵੰਡਾ ਵੰਡਾਈ ਹੋ ਰਹੀ ਹੈ। ਅੱਜ ਫਿਰ ਮੈਂ ਤੇ ਮਨਪ੍ਰੀਤ ਜਾ ਰਹੇ ਹਾਂ ਜੀ ਮੈਰਿਜ ਤੇ, ਫੰਕਸ਼ਨ ਆ ਕੋਈ ਤੇ bathinda. ਮੈਂ ਅੱਜ ਸਪੈਸ਼ਲ ਆਇਆ ਸਬਜ਼ੀ ਮੰਡੀ ਗਿੱਦੜਬਾਹਾ ਅਨਾਰ ਦਾ ਰੇਟ ਪਤਾ ਕਰਨ। Bathinda ਵੀ ਕਿਸੇ ਗੱਲੋਂ ਘੱਟ ਨਹੀਂ। ਜੇ ਸੋਹਣਾ rajasthan ਆ ਤਾਂ punjab ਵੀ ਬਹੁਤ ਸੋਹਣਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਨਾਰ ਕਿੱਥੋਂ ਮਿਲਣਗੇ ਯਾਰ? ਦੇਖ ਲਓ ਤੁਸੀਂ, ਆਹ ਵੀਡੀਓ ਆਪਣੀਆਂ ਆ ਰਹੀਆਂ ਜਿਹੜੀ ਆਪਾਂ ਪਾਈ ਆ ਮੱਟ ਸ਼ੇਰੋਂ ਵਾਲੀ ਤੇ ਵਿਆਹ ਦੀਆਂ ਪਾਈਆਂ। ਅਨਾਰ ਕੀ ਰੇਟ ਆ ਬਾਈ? Bathinda ਨੂੰ ਖੂਬਸੂਰਤ ਬਣਾਉਣ ਵਾਸਤੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਬਹੁਤ ਜ਼ੋਰ ਲਾਇਆ। ਦੇਖੋ ਮੁੰਡਾ ਪੂਰਾ ਸਮਾਰਟ ਹੈ, ਸਬਜ਼ੀ ਦਾ ਕੰਮ ਕਰ ਰਿਹਾ, ਵਧੀਆ ਗੱਲ ਆ, ਕੰਮ ਕਰਨਾ ਚਾਹੀਦਾ ਬੰਦੇ ਨੂੰ। ਤੇ ਪੜ੍ਹਦਾ ਪੜ੍ਹਦਾ ਵੀ ਕਿ ਪੜ੍ਹ ਹਟਿਆ? ਕਿੱਧਰ ਜਾਂਦੇ ਹੋ?
ਮਾਸੀ ਘਰੇ।
ਚਲੋ।
ਯੁਵਰਾਜ ਸਿੰਘ ਆਸਟ੍ਰੇਲੀਆ ਕੇ।
ਹਾਂ, ਬਾਏ ਫਿਰ। ਸਬਜ਼ੀ ਤੁਸੀਂ ਵੇਖ ਸਕਦੇ ਹੋ, ਤਾਜੀ ਤਾਜੀ ਪੂਰੀ ਵਧੀਆ। ਲਸਣ ਕੀ ਰੇਟ ਹੈ? ਹਾਂਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਪਿੱਛੇ ਆਪਣਾ ਚੈਨਲ ਚੱਲ ਰਿਹਾ ਜੀ Charda Punjab Show. ਦੇਖ ਲਓ ਤੁਸੀਂ, ਆਹ ਵੀਡੀਓ ਆਪਣੀਆਂ ਆ ਰਹੀਆਂ ਜਿਹੜੀ ਆਪਾਂ ਪਾਈ ਆ ਮੱਟ ਸ਼ੇਰੋਂ ਵਾਲੀ ਤੇ ਵਿਆਹ ਦੀਆਂ ਪਾਈਆਂ। ਪਤਾ ਕਹਾਣੀ ਕੀ ਹੈ? ਸਿਰਫ ਤੁਹਾਨੂੰ 5 ਸਕਿੰਟ ਲੱਗਣੇ ਆ ਚੈਨਲ ਸਬਸਕ੍ਰਾਈਬ ਕਰਨ ਵਾਸਤੇ। ਤੇ ਹੁਣ ਵੇਟ ਕਰਦਾ 5 ਸਕਿੰਟ। 5 ਸਕਿੰਟਾਂ 'ਚ ਤੁਹਾਨੂੰ ਸਹੁੰ ਲੱਗੇ ਸਾਰਿਆਂ ਨੂੰ, ਸਬਸਕ੍ਰਾਈਬ ਕਰੋ, ਬੈਲ ਆਈਕਨ ਨੱਪੋ। 1, 2, 3, 4, 5 ਕਰ ਲਿਆ ਨਾ? ਮੈਨੂੰ ਪਤਾ ਸੀ ਕਰ ਲਿਆ ਹੋਣਾ। ਤੇ ਹੁਣ ਆਪਾਂ ਵੱਧਦੇ ਹਾਂ ਆਪਾਂ ਅੱਜ ਦੀ ਵੀਡੀਓ ਵੱਲ। ਲਓ ਜੀ, ਨਾਨਕੇ ਪਿੰਡ ਪਹੁੰਚ ਚੁੱਕੇ ਸੀ ਤੇ ਜਿਹੜੀ ਅਨਾਰਾਂ ਦੀ ਵੰਡਾ ਵੰਡਾਈ ਹੋ ਰਹੀ ਹੈ। ਮੈਂ ਅੱਜ ਸਪੈਸ਼ਲ ਆਇਆ ਸਬਜ਼ੀ ਮੰਡੀ ਗਿੱਦੜਬਾਹਾ ਅਨਾਰ ਦਾ ਰੇਟ ਪਤਾ ਕਰਨ। ਤੇ ਵੇਹਣੇ ਆਪਾਂ ਨੂੰ ਕੀ ਰੇਟ ਜਿਹੜਾ ਅਨਾਰ ਮਿਲੂਗਾ। ਇਹ ਹੈਗੀ ਜੀ ਗਿੱਦੜਬਾਹਾ ਸ਼ਹਿਰ ਦੀ ਸਬਜ਼ੀ ਮੰਡੀ। ਲਓ ਸਰ, ਹੋਰ ਦੱਸੋ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਨਾਰ ਕਿੱਥੋਂ ਮਿਲਣਗੇ ਯਾਰ?
ਅਨਾਰ
ਆ fruit ਵਾਲੇ ਤੋਂ ਮਿਲਣਗੇ ਬਾਹਰ।
ਕਿਹੜੇ ਪਾਸੇ? ਬਾਹਰ ਹੈ?
ਹਾਂ, ਬਾਹਰ ਆ।
ਪਹਿਲਾਂ ਮੈਨੂੰ ਅਨਾਰ ਹੀ ਪਤਾ ਕਰਕੇ ਆਉਣ ਦਿਓ, ਬਾਕੀ ਗੱਲਾਂ ਬਾਅਦ ਚ ਕਰਾਂਗੇ। ਆ ਗਏ, ਬਸ ਸਬਜ਼ੀ ਵੀ ਲੈਂਦੇ ਆ। fruit ਵਾਲੇ, fruit ਵਾਲੇ, fruit ਵਾਲੇ, fruit ਵਾਲੇ, fruit ਵਾਲੇ। ਉਹਦੇ ਕੋਲ ਲੱਗਦਾ ਅਨਾਰ ਪਏ ਆ। ਇਹ ਸਾਈਜ਼ ਵੀ ਛੋਟਾ ਲੱਗਦਾ ਮੈਨੂੰ, ਉਹ ਤਾਂ ਬਾਹਲੇ ਵੱਡੇ ਅਨਾਰ ਆ। ਬਾਈ ਜੀ, ਕੀ ਹਾਲ ਹੈ?
ਅਨਾਰ ਕੀ ਰੇਟ ਹੈ ਬਾਈ?
ਅਨਾਰ ਉਹ 150 ਆ, ਆਹ 200 ਰੁਪਏ ਕਿਲੋ।
ਆਹ 200 ਰੁਪਏ ਕਿਲੋ ਹੈ, ਆਹ 150 ਰੁਪਏ ਕਿਲੋ ਹੈ, ਹਨਾ? ਠੀਕ ਹੈ, ਬਾਕੀ ਤੁਸੀਂ ਹਿਸਾਬ ਕਿਤਾਬ ਲਾ ਲਿਓ। ਤੇ ਜਿਹੜੇ ਅਸੀਂ ਲਏ ਇੱਥੇ, ਅਸੀਂ ਲਏ 100 ਰੁਪਏ ਦੇ ਹਿਸਾਬ ਨਾਲ। ਤੇ ਅਨਾਰ ਦਾ ਸਾਈਜ਼ ਤੁਸੀਂ ਚੈੱਕ ਕਰ ਚੁੱਕੇ ਹੋ। ਬਾਕੀ 100 ਰੁਪਏ ਦੇ ਅਸੀਂ ਐਂ ਲਏ, ਅਸੀਂ ਕਿਹੜਾ ਬਾਹਲੇ ਲਏ, ਕੋਈ 8-10 ਕਿਲੋ ਲਏ ਹੋਣੇ ਆ। ਤੇ ਪਰ ਐਂ ਵੀ ਜੇ ਉਹ ਬੋਲੀ ਤੋਂ ਲੈ ਜਾਣ ਤਾਂ ਮੈਨੂੰ ਲੱਗਦਾ ਕੋਈ 80 ਰੁਪਏ ਦੇ ਲਾਗੇ ਤੱਕ, 85 ਰੁਪਏ ਦੇ ਹਿਸਾਬ ਨਾਲ ਆਪਾਂ ਨੂੰ ਮਿਲ ਸਕਦੇ ਆ। ਤੇ ਹੁਣ ਤੁਸੀਂ ਹਿਸਾਬ ਕਿਤਾਬ ਆਪ ਲਾ ਲਿਓ ਵੀ ਕਿੰਨਾ ਸਸਤਾ ਪੈਂਦਾ ਅਨਾਰ। ਤੇ ਉਹ ਅਨਾਰ ਵੀ ਬਈ ਉਹਦਾ ਵਜ਼ਨ ਤੁਹਾਨੂੰ ਪਤਾ ਹੀ ਹੈ ਕਿੰਨਾ ਹੋਊਗਾ, ਹੋਊਗਾ 300-350 ਗ੍ਰਾਮ ਦਾ। ਬਸ ਮੈਂ ਅੱਜ ਇਹੀ ਪਤਾ ਕਰਨਾ ਹੈ ਸਪੈਸ਼ਲ। ਤੇ ਬਾਕੀ ਚਾਚੀ ਵਰਗੇ ਲੈ ਰਹੇ ਸਬਜ਼ੀ, ਸਬਜ਼ੀ ਲੈਣ ਦਿਓ। ਸਬਜ਼ੀ ਤੁਸੀਂ ਵੇਖ ਸਕਦੇ ਹੋ ਤਾਜ਼ੀ ਤਾਜ਼ੀ ਪੂਰੀ ਵਧੀਆ। ਲਸਣ ਕੀ ਰੇਟ ਹੈ? 200। ਦੇਖੋ ਮੁੰਡਾ ਪੂਰਾ ਸਮਾਰਟ ਹੈ, ਸਬਜ਼ੀ ਦਾ ਕੰਮ ਕਰ ਰਿਹਾ, ਵਧੀਆ ਗੱਲ ਆ, ਕੰਮ ਕਰਨਾ ਚਾਹੀਦਾ ਬੰਦੇ ਨੂੰ। ਤੇ ਪੜ੍ਹਦਾ ਪੜ੍ਹਦਾ ਵੀ ਕਿ ਪੜ੍ਹ ਲਿਆ? ਪੜ੍ਹ ਲਿਆ। ਕਿੰਨੇ ਪੜ੍ਹ ਲਿਆ? +2। ਚੱਲ ਅੱਗੇ ਵੀ ਟਰਾਈ ਕਰਨੀ ਸੀ। ਇੱਥੇ ਲੋਕਲ ਹੀ ਹੈ ਕਿ ਬਾਹਰੋਂ ਹੈ? ਚਲੋ ਵਧੀਆ ਗੱਲ ਆ ਬਾਈ, ਹੁਣ ਤਾਂ ਬਾਹਰ ਦੇ ਹਾਲਾਤਾਂ ਨਾਲੋਂ ਆਪਣੇ ਹਾਲਾਤ ਬਹੁਤ ਚੰਗੇ ਆ। ਬਾਹਰ ਵੀ ਹੁਣ ਬਹੁਤ ਬੁਰਾ ਹਾਲ ਹੈ, ਕੰਮ ਕਰਨੇ ਚਾਹੀਦੇ। ਵੇਖੋ ਕਿੱਡਾ ਨੌਜਵਾਨ ਮੁੰਡਾ, ਜਦੋਂ ਤੂੰ ਵਿਆਹੁਣ ਵਾਲਾ ਹੋਏਗਾ ਉਦੋਂ ਪੂਰਾ ਸੈੱਟ ਹੋ ਜਾਏਗਾ। ਛੋਟੀ ਉਮਰ 'ਚ ਬੰਦਾ ਕੰਮ ਕਰਨ ਲੱਗ ਜੇ ਨਾ, ਮੁੜ ਕੇ ਸ਼ਰਮ ਨਹੀਂ ਮੰਨਦਾ ਕੋਈ ਵੀ ਕੰਮ ਕਰਦਾ ਹੋਵੇ, ਤੇ ਨਾਲੇ ਤਜਰਬਾ ਨਹੀਂ ਉਹਦੇ ਨਾਲ ਦਾ ਰਹਿੰਦਾ।
ਉਹ ਤਾਂ ਗੱਲ ਹੈ।
ਹੁਣ ਛੋਟਾ ਬੱਚਾ ਭਾਵੇਂ ਉਹ ਡਾਕਟਰ ਬਣਨਾ, ਭਾਵੇਂ ਕੋਈ ਮਿਸਤਰੀ ਬਣਨਾ ਬੰਦੇ ਨੇ, ਇੱਕ ਤਾਂ ਬੰਦੇ ਨੇ ਕੰਮ ਸਿੱਖਣਾ ਕੋਈ 12-15 ਸਾਲਾਂ ਤੋਂ, ਇੱਕ ਸਿੱਖਣਾ ਬੰਦੇ ਨੇ 25-30 ਸਾਲ ਤੋਂ ਜਾ ਕੇ, ਫਰਕ ਤਾਂ ਪੈਂਦਾ ਹੀ ਹੈ। ਚੱਲ ਪਰਮਾਤਮਾ ਤੇਰੇ ਕੰਮ 'ਚ ਬਈ ਤਰੱਕੀ ਬਖਸ਼ੇ। ਹੈਲੋ, ਮਾੜੀ ਗੱਲ ਹੈ ਯਾਰ। ਹੈਲੋ ਭਰਾ, ਕੈਸੇ ਹੋ? ਕਿੱਧਰ ਜਾਂਦੇ ਹੋ?
ਮਾਸੀ ਕੇ।
ਚਲੋ ਹਾਂ, ਬਾਏ ਫਿਰ, ਬਾਏ, ਟਾਟਾ।
ਯੁਵਰਾਜ ਸਿੰਘ ਆਸਟ੍ਰੇਲੀਆ ਕੇ।
ਭੱਜ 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 ਭੱਜ। ਹੈਲੋ, ਕਿਵੇਂ ਹੋ?
ਠੀਕ ਹੈ ਬਾਈ ਜੀ।
ਠੀਕ ਹੋ? ਐਨਕ ਲਾ ਕੇ ਦਿਖਾਓ।
ਬਾਈ ਜੀ ਠੀਕ ਆ।
ਐਨਕ ਲਾਓ,
ਐਨਕ ਲਾ ਕੇ ਦਿਖਾ ਦੇ ਬਾਈ ਜੀ।
ਦਿਖਾਓ। ਹਾਂਜੀ ਦੋਸਤੋ, ਅੱਜ ਫਿਰ ਮੈਂ ਤੇ ਮਨਪ੍ਰੀਤ ਜਾ ਰਹੇ ਹਾਂ ਜੀ ਮੈਰਿਜ ਤੇ, ਫੰਕਸ਼ਨ ਆ ਕੋਈ ਤੇ bathinda. Bathinda ਸਾਡਾ ਸ਼ਹਿਰ ਬਹੁਤ ਮਸ਼ਹੂਰ ਸ਼ਹਿਰ ਹੈ ਤੇ ਬਠਿੰਡੇ ਜਾ ਕੇ ਤੁਹਾਡੇ ਰੂਬਰੂ ਹੋਵਾਂਗੇ। ਬਾਕੀ ਆ ਰੋਡਾਂ ਤਾਂ ਤੁਹਾਨੂੰ ਵਾਧੂ ਹੀ ਦਿਖਾਈ ਦਿੱਤੀਆਂ। ਇੱਥੋਂ ਲੰਬੀ ਬਾਦਲ ਤੇ ਜੈ ਸਿੰਘ ਤੇ bathinda. ਆ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਬਠਿੰਡੇ ਦਾ ਰੌਣਕ ਮੇਲਾ।
ਪਹੁੰਚ ਗਏ ਜੀ ਬਠਿੰਡੇ। ਬਠਿੰਡੇ ਦੀ ਸ਼ਾਨ ਥਰਮਲ, ਬਠਿੰਡੇ ਦੇ punjabi ਚ ਤੰਦੂਰ। ਤੇ ਵੈਸੇ ਤਾਂ ਬੰਦ ਹੀ ਪਏ ਆ, ਪਰ ਐਂ ਆ ਵੀ ਇਹ ਵੀ ਜਿਹੜੀ ਖੂਬਸੂਰਤੀ 'ਚ ਵਾਧਾ ਕਰਦੇ ਆ ਬਠਿੰਡੇ ਦੇ। ਤੇ ਬਾਕੀ ਹੁਣ ਮੇਰੀ ਗੱਲ ਤੁਸੀਂ ਯਾਦ ਰੱਖਿਓ, ਸਭ ਤੋਂ ਵੱਧ ਜੇ ਡਿਵੈਲਪਮੈਂਟ ਹੋਣੀ ਹੈ ਤਾਂ ਇਸ ਰੋਡ ਦੀ ਹੋਣੀ ਹੈ, ਕਿਉਂਕਿ ਉਧਰ ਨੂੰ ਵੀ ਵੱਧ ਗਿਆ ਜਿੰਨਾ ਵਧਣਾ ਰਾਮਪੁਰੇ ਫੂਲਕਣੀ ਨੂੰ। ਤੇ ਹੁਣ ਜਿਹੜਾ ਕੰਮ ਚੱਲੀ ਜਾਂਦਾ, ਚੱਲੀ ਜਾਂਦਾ ਡੱਬਵਾਲੀ ਰੋਡ ਤੇ, ਜਿੱਥੇ ਏਮਜ਼ ਹਸਪੀਟਲ ਹੈ। ਤੇ ਉਸ ਤੋਂ ਬਾਅਦ ਸਾਰੀ ਡਿਵੈਲਪਮੈਂਟ ਇਸ ਰੋਡ ਤੇ ਹੋਣੀ ਹੈ, ਕਿਉਂਕਿ ਇੱਧਰ ਹੈਗਾ ਏਅਰਪੋਰਟ। ਉਹ ਅੱਜ ਨਹੀਂ ਤਾਂ ਕੱਲ੍ਹ ਕਿਸੇ ਦਿਨ ਚੱਲੂਗਾ ਜ਼ਰੂਰ। ਜਦੋਂ ਚੱਲ ਪਿਆ ਤਾਂ ਇੱਥੇ ਦੇਖੋ ਤੁਸੀਂ, ਤੁਹਾਨੂੰ ਜਗ੍ਹਾ ਨਹੀਂ ਤੇ ਹੋਣੀ ਆਉਣ ਵਾਲੇ ਕੁਝ ਟਾਈਮ ਦੇ ਵਿੱਚ ਵਿੱਚ। ਤੇ ਹੁਣ bathinda ਵੈਸੇ ਬਹੁਤ ਤੇਜ਼ੀ ਨਾਲ ਗਰੋ ਕਰ ਰਿਹਾ, ਬਹੁਤ ਤੇਜ਼ੀ ਨਾਲ, ਬਥੇਰਾ ਕੁਝ ਤੇ ਮਰ ਰਿਹਾ, ਟੌਪ ਦਾ ਸ਼ਹਿਰ ਹੈ। ਬਾਕੀ ਤੁਸੀਂ ਵੇਖੋ, bathinda ਵੀ ਕਿਸੇ ਗੱਲੋਂ ਘੱਟ ਨਹੀਂ। ਜੇ ਸੋਹਣਾ rajasthan ਆ ਤਾਂ punjab ਵੀ ਬਹੁਤ ਸੋਹਣਾ। ਗੁਰੂਆਂ ਪੀਰਾਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ, ਜਿਹਨੇ punjab ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਹੈ। ਪਹੁੰਚ ਗਏ ਜੀ ਹੁਣ ਬਠਿੰਡੇ, ਤੇ ਜਾ ਕੇ ਕਰਦੇ ਕੰਮ ਕਾਰ ਕੋਈ, ਤੇ ਉਦੋਂ ਬਾਅਦ ਜਾਵਾਂਗੇ ਜੀ ਫੰਕਸ਼ਨ ਤੇ। ਤੇ ਫੰਕਸ਼ਨ ਦੇ ਗੱਲ ਆਏ ਆ ਵੀ ਜੇ ਤਾਂ ਗਾਣੇ ਗੁਣੇ ਚੱਲਦੇ ਹੋਏ ਤਾਂ ਜ਼ਿਆਦਾ video ਨਹੀਂ ਬਣਨੀ, ਤੁਹਾਨੂੰ ਪਤਾ ਹੀ ਕਾਪੀਰਾਈਟ ਆ ਜਾਂਦਾ। ਤੇ ਇਹੀ ਇੱਕ ਮੇਰੀ ਜਿਹੜੀ ਵਿਆਹ ਵਾਲੀ video ਸੀ, ਉਸ ਤੇ ਮੈਨੂੰ ਬਹੁਤ ਮੱਥਾ ਮਾਰਨਾ ਪਿਆ ਸੀ ਕਾਪੀਰਾਈਟ ਕਰਕੇ। ਆਹ ਤੁਸੀਂ ਵੇਖ ਸਕਦੇ ਇੱਧਰ ਲੇਕ, ਬੋਟਿੰਗ ਸਭ ਕੁਝ ਹੁੰਦਾ ਇੱਥੇ। bathinda, ਬਠਿੰਡੇ ਨੂੰ ਖੂਬਸੂਰਤ ਬਣਾਉਣ ਵਾਸਤੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਬਹੁਤ ਜ਼ੋਰ ਲਾਇਆ।